ਚੋਣ ਪ੍ਰਚਾਰ ਚੱਲ ਰਿਹਾ, ਕਿੱਦਾਂ ਦਾ ਰਿਸਪੌਂਸ ਜਿਹੜਾ ਕਿ ਲੁਧਿਆਣੇ ਦੇ ਲੋਕ ਦੇ ਰਹੇ ਆ?
ਜੋਸ਼ ਜਜ਼ਬਾ ਲੁਧਿਆਣੇ ਦੀਆਂ ਸੜਕਾਂ ਤੇ ਗੂੰਜਾਂ ਪਾ ਰਿਹਾ, ਜੈਕਾਰਿਆਂ ਦੀ ਗੂੰਜ ਪੈ ਰਹੀ ਆ ਤੇ ਕੇਸਰੀ ਹੀ ਕੇਸਰੀ। ਤੇ ਜਿਹੜਾ ਰਸਤਾ ਪੰਜਾਬ ਦੀ ਜਵਾਨੀ ਨੂੰ ਦਿਖਾਉਣਾ ਚਾਹੁੰਦੇ ਸੀ ਅਸੀਂ, ਸਾਡੇ ਭਰਾ ਜਿਹੜੇ ਜੇਲ੍ਹਾਂ 'ਚ ਬੈਠੇ ਆ, ਕੇਸਰੀ ਨਿਸ਼ਾਨ ਚੁਕਾਉਣਾ ਚਾਹੁੰਦੇ ਸੀ, ਉਹ ਰਸਤਾ ਪੰਜਾਬ ਦੀ ਜਵਾਨੀ ਨੇ ਅਖਤਿਆਰ ਕਰ ਲਿਆ।
ਕੀ ਲੱਗਦਾ ਹੈ ਤੁਸੀਂ ਇਕੱਲੇ ਟੱਕਰ ਦੇ ਸਕੋਗੇ? ਕਿਉਂਕਿ ਬੀਜੇਪੀ ਨੂੰ ਸਪੋਰਟ ਕਰਨ ਲਈ ਅਮਿਤ ਸ਼ਾਹ, ਯੋਗੀ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਲਈ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਟੱਕਰ ਦੇ ਸਕੋਗੇ?
ਇਕੱਲਾ ਕੋਈ ਵੀ ਨਹੀਂ, ਲੋਕ ਵੱਡੇ ਹੁੰਦੇ, ਲੀਡਰ ਕੋਈ ਵੱਡਾ ਨਹੀਂ ਹੁੰਦਾ। ਤੁਸੀਂ ਜਿਨ੍ਹਾਂ ਲੀਡਰਾਂ ਦਾ ਨਾਂ ਲਿਆ ਨਾ, ਉਹ ਵੀ ਲੋਕਾਂ ਦੇ ਬਣਾਏ ਹੋਏ ਲੀਡਰ ਨੇ, ਆਪਣੇ ਆਪ ਨਹੀਂ ਵੱਡੇ।
ਕੋਈ ਫਰਕ ਨਹੀਂ ਪੈਂਦਾ ਹੈ ਨਾ?
ਨਾ ਨਾ ਨਾ,
ਇੱਕ ਵੀਡੀਓ ਤੁਹਾਡੀ ਕਾਫੀ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਰਾਜਾ ਵੜਿੰਗ ਭੱਜਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹ ਕਹਿੰਦੇ ਮੈਂ ਨਹੀਂ ਭੱਜਿਆ ਔਰ ਮੈਨੂੰ ਭੱਜਣ ਦੀ ਕੋਈ ਲੋੜ ਵੀ ਨਹੀਂ।
ਸੱਦ ਲਓ ਫਿਰ ਆਪਾਂ ਬਹਿ ਕੇ ਵਿਚਾਰ ਕਰ ਲੈਂਦੇ ਉਹਨਾਂ ਨਾਲ। ਤੁਸੀਂ ਦਿਓ ਸੱਦਾ। ਜਿੰਨੇ ਭੱਜੇ ਭਗੌੜੇ ਆ, ਹੁਣ ਪਹਿਲਾਂ ਉੱਥੋਂ ਭੱਜ ਕੇ ਆਇਆ ਗਿੱਦੜਬਾਹੇ। ਤੁਸੀਂ ਬੱਚੇ ਹੋ ਸਾਡੇ, ਮੈਂ ਉਹੋ ਜਿਹੀ ਗੱਲ ਦੱਸ ਨਹੀਂ ਸਕਦਾ ਕਿ ਜਿਹੋ ਜਿਹੀ ਭਾਸ਼ਾ ਉਹਨੇ ਮੇਰੇ ਲਈ ਵਰਤੀ, ਇਹ ਮਤਲਬ ਇੰਨੇ ਗਲਤ ਭਾਸ਼ਾ ਵਰਤੀ ਸੀ, ਤਾਂ ਫਿਰ ਉਹਨੂੰ ਭਜਾਇਆ ਸੀ ਚੋਰ ਨੂੰ। ਔਰ ਚੋਰੀਆਂ ਕਰਨ ਵਾਲੇ ਕਦੇ ਮੂਹਰੇ ਖੜਦੇ ਹੁੰਦੇ ਆ? ਚੋਰ, ਮੈਂ ਤੁਹਾਨੂੰ ਸਪੀਕਰ 'ਚ ਬੋਲ ਕੇ ਕਹਿ ਰਿਹਾ ਸੀ ਵੀ ਖੜ੍ਹ ਇੱਥੇ, ਖੜ੍ਹ ਇੱਥੇ, ਖੜ੍ਹ ਜਾਂਦਾ। ਫਿਰ ਆਪਾਂ ਉੱਥੇ ਦੂਜੇ ਐਮਪੀਆਂ ਵਾਂਗੂ ਬੈਂਚਾਂ 'ਤੇ ਬਹਿਣ ਨਹੀਂ ਜਾਣਾ। ਆਪਾਂ ਉੱਥੇ ਸਾਹਮਣੇ ਕੋਈ ਹੋਵੇ, ਜਿਹੜੇ ਵੱਡੇ ਵੱਡੇ ਲੀਡਰਾਂ ਦਾ ਨਾਂ ਲਿਆ ਨਾ ਤੁਸੀਂ, ਜਿਹੜੇ ਇੱਥੇ ਆ ਕੇ ਲਲਕਾਰੇ ਮਾਰ ਕੇ ਗਏ ਆ, ਕਿਸੇ ਦੀ ਹਿੰਮਤ ਨਹੀਂ ਹੋਊਗੀ ਵੀ ਆਪਣੀਆਂ ਗੱਲਾਂ 'ਤੇ ਜਵਾਬ ਦੇ ਸਕੇ।
Ludhiana Times ਦੇਖ ਰਹੇ ਹੋ, ਮੈਂ ਹਰਸ਼ਕਾ। ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਮਲਜੀਤ ਸਿੰਘ ਬਰਾੜ ਖੜੇ ਨੇ ਤੇ ਤੁਸੀਂ ਇਕੱਠ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੋਣ ਪ੍ਰਚਾਰ ਚੱਲ ਰਿਹਾ, ਕਿੱਦਾਂ ਦਾ ਰਿਸਪੌਂਸ ਜਿਹੜਾ ਕਿ ਲੁਧਿਆਣੇ ਦੇ ਲੋਕ ਦੇ ਰਹੇ ਆ?
ਪਾਤਸ਼ਾਹ ਦੀ ਬੜੀ ਰਹਿਮਤ ਆ। ਰਿਸਪੌਂਸ ਤੁਸੀਂ ਦੇਖ ਰਹੇ ਹੋ ਕਿ ਜੋਸ਼ ਜਜ਼ਬਾ ਲੁਧਿਆਣੇ ਦੀਆਂ ਸੜਕਾਂ ਤੇ ਗੂੰਜਾਂ ਪਾ ਰਿਹਾ, ਜੈਕਾਰਿਆਂ ਦੀ ਗੂੰਜ ਪੈ ਰਹੀ ਆ ਤੇ ਕੇਸਰੀ ਹੀ ਕੇਸਰੀ, ਅਕਾਲ ਹੀ ਅਕਾਲ ਹੋ ਰਿਹਾ ਹੈ। ਹੁਣ ਤੁਸੀਂ ਆਪੇ ਦੇਖ ਸਕਦੇ ਹੋ ਨੌਜਵਾਨਾਂ ਦਾ ਜੋਸ਼ ਜਜ਼ਬਾ ਤੇ ਠਾਠਾਂ ਮਾਰਦਾ ਦਰਿਆ ਏ। ਪੰਜਾਬ ਦੀ ਜਵਾਨੀ ਜਿਹਨੂੰ ਕਿਹਾ ਜਾਂਦਾ ਸੀਗਾ ਕਿ ਨਸ਼ਾ ਕਰਦੀ ਆ, ਆਹ ਦੇਖੋ ਜੈਕਾਰਿਆਂ ਦੀ ਗੂੰਜਾਂ ਪਾ ਰਹੀਆਂ। ਭਵਿੱਖ ਪੰਜਾਬ ਦੀ ਨੌਜਵਾਨੀ ਦਾ ਹੈ ਤੇ ਜਿਹੜਾ ਰਸਤਾ ਪੰਜਾਬ ਦੀ ਜਵਾਨੀ ਨੂੰ ਦਿਖਾਉਣਾ ਚਾਹੁੰਦੇ ਸੀ ਅਸੀਂ, ਸਾਡੇ ਭਰਾ ਜਿਹੜੇ ਜੇਲ੍ਹਾਂ 'ਚ ਬੈਠੇ ਆ, ਕੇਸਰੀ ਨਿਸ਼ਾਨ ਚੁਕਾਉਣਾ ਚਾਹੁੰਦੇ ਸੀ, ਉਹ ਰਸਤਾ ਪੰਜਾਬ ਦੀ ਜਵਾਨੀ ਨੇ ਅਖਤਿਆਰ ਕਰ ਲਿਆ।
ਇੱਕ ਚੀਜ਼ ਪੱਕੀ ਹੈ, ਲੁਧਿਆਣੇ ਦੇ ਵਿੱਚ ਅਗਰ ਕਮਲਜੀਤ ਸਿੰਘ ਬਰਾੜ ਆਉਂਦੇ ਨੇ ਤਾਂ ਲੁਧਿਆਣਾ ਕੇਸਰੀ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ।
ਪਾਤਸ਼ਾਹ ਦੀ ਰਹਿਮਤ ਆ, ਪਾਤਸ਼ਾਹ ਦੀ ਰਹਿਮਤ ਆ, ਉਹਨਾਂ ਦੀ ਦਇਆ ਦ੍ਰਿਸ਼ਟੀ ਆ ਕਿ ਆਪਣੇ ਪੁੱਤਰ ਤੇ ਉਹਨਾਂ ਨੇ ਕਿਰਪਾ ਕੀਤੀ ਆ ਤੇ ਇਸ ਰਸਤੇ ਤੇ ਤੋਰਿਆ। ਇਹ ਉਹਨਾਂ ਦੀ ਰਹਿਮਤ ਨਾਲ ਹੋ ਰਿਹਾ। ਕਮਲਜੀਤ ਵਰਗੇ ਤਾਂ ਪਤਾ ਨਹੀਂ ਕਿੰਨੇ ਆਏ ਤੇ ਕਿੰਨੇ ਚਲੇ ਗਏ, ਤੇ ਇਹ ਉਹ ਪਾਤਸ਼ਾਹ ਦੀ ਰਹਿਮਤ ਆ ਜਿਹਨੇ ਕੇਸਰੀ ਨਿਸ਼ਾਨ ਸਾਨੂੰ ਬਖਸ਼ਿਆ ਹੈ। ਇਹ ਉਹਨਾਂ ਦੀ ਕਿਰਪਾ ਨਾਲ ਹੀ ਕੇਸਰੀ ਕੇਸਰੀ ਹੁੰਦੀ ਆ। ਬਸ ਨੀਤ ਸੱਚੀ ਤੇ ਸਿਦਕ ਹੋਣਾ ਚਾਹੀਦਾ ਤੁਹਾਡੇ 'ਚ, ਸਬਰ ਹੋਣਾ ਚਾਹੀਦਾ ਔਰ ਭਰੋਸਾ ਹੋਣਾ ਚਾਹੀਦਾ ਗੁਰੂ ਤੇ।
ਪਰ ਕੀ ਲੱਗਦਾ ਹੈ, ਤੁਸੀਂ ਇਕੱਲੇ ਟੱਕਰ ਦੇ ਸਕੋਗੇ? ਕਿਉਂਕਿ ਬੀਜੇਪੀ ਨੂੰ ਸਪੋਰਟ ਕਰਨ ਲਈ ਅਮਿਤ ਸ਼ਾਹ, ਯੋਗੀ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਲਈ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਆ ਰਹੇ ਨੇ। ਤੁਹਾਨੂੰ ਕੀ ਲੱਗਦਾ, ਟੱਕਰ ਦੇ ਸਕੋਗੇ?
ਇਕੱਲੇ ਕਿਉਂ ਆ? ਪਾਤਸ਼ਾਹ ਸਾਡੇ ਨਾਲ ਨੇ, ਖੁਦ ਪਾਤਸ਼ਾਹ ਅਗਵਾਈ ਕਰ ਰਹੀ ਆ, ਪਾਤਸ਼ਾਹ ਅਗਵਾਈ ਕਰ ਰਿਹਾ ਸਾਡੇ ਇਸ ਕਾਫਲੇ ਦੀ। ਪਾਤਸ਼ਾਹ ਨੇ ਸਾਨੂੰ ਇਸ ਪਾਸੇ ਤੋਰਿਆ, ਇਕੱਲੇ ਨਹੀਂ ਹੈਗੇ। ਸੰਗਤ ਦੇਖੋ ਨਾਲ ਆ, ਲੋਕ ਨਾਲ ਆ, ਇਕੱਲਾ ਕੋਈ ਵੀ ਨਹੀਂ। ਲੋਕ ਵੱਡੇ ਹੁੰਦੇ, ਲੀਡਰ ਕੋਈ ਵੱਡਾ ਨਹੀਂ ਹੁੰਦਾ। ਤੁਸੀਂ ਜਿਨ੍ਹਾਂ ਲੀਡਰਾਂ ਦਾ ਨਾਂ ਲਿਆ ਨਾ, ਉਹ ਵੀ ਲੋਕਾਂ ਦੇ ਬਣਾਏ ਹੋਏ ਲੀਡਰ ਨੇ, ਆਪਣੇ ਆਪ ਨਹੀਂ ਵੱਡੇ।
ਕੋਈ ਫਰਕ ਨਹੀਂ ਪੈਂਦਾ ਹੈ ਨਾ?
ਨਾ ਨਾ ਨਾ, ਖਾਲਸੇ ਨੂੰ ਕੋਈ ਫਰਕ ਨਹੀਂ। ਆਪਾਂ ਇੱਕੋ ਗੱਲ ਕਹਿੰਦੇ ਹੁੰਦੇ ਆ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹ। ਉਹ ਸੱਚੇ ਨਾਹ ਤੋਂ ਬਿਨਾਂ ਕਿਸੇ ਦੀ ਪਰਵਾਹ ਹੀ ਨਹੀਂ, ਕੋਈ ਮਰਜ਼ੀ ਹੋਵੇ ਸਾਹਮਣੇ। ਔਰ ਦੇਖੋ ਇਹ ਉਮਰਾਂ ਹੈ, ਆਹ ਦੇਖ ਜਿਹੜੀ ਉਮਰਾਂ ਸੜਕ ਤੇ ਫਿਰਦੀਆਂ, ਇਹ ਬਾਗੀਪੁਣਾ ਹੁੰਦਾ ਉਮਰ ਦੇ ਵਿੱਚ। ਸਾਹਮਣੇ ਥੋੜੀ ਕੋਈ ਦੇਖਦਾ ਵੀ ਕਿੰਨੀ ਕੁ ਤਾਕਤ ਆ, ਭਿੜ ਜਾਂਦੀਆਂ ਉਮਰਾਂ। ਉਮਰਾਂ ਸੁਣੋ ਤੁਸੀਂ, 19 ਸਾਲ ਦੀ ਉਮਰ ਸੀ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਜਦੋਂ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ। 23 ਵਰਿਆਂ ਦੀ ਉਮਰ ਸੀ ਸ਼ਹੀਦ ਭਗਤ ਸਿੰਘ ਦੀ, ਤੇ 27 ਵਰਿਆਂ ਦੀ ਉਮਰ ਸੀ ਗੁਰੂ ਨਾਨਕ ਪਾਤਸ਼ਾਹ ਦੀ ਜਦੋਂ ਉਹਨਾਂ ਨੇ ਬਾਬਰ ਨੂੰ ਜਾਬਰ ਕਹਿ ਕੇ ਲਲਕਾਰਿਆ ਸੀ, ਤੇ 33 ਵਰਿਆਂ ਦੀ ਉਮਰ ਸੀ ਦਸ਼ਮੇਸ਼ ਪਿਤਾ ਦੀ ਜਦੋਂ ਉਹਨਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਅਸੀਂ ਸਵਾ ਸਵਾ ਲੱਖ ਨਾਲ ਭਿੜੇ। ਇਹ ਉਮਰਾਂ ਨੇ 19, 23, 27, 33, ਇਹਨਾਂ ਉਮਰਾਂ ਦੇ ਵਿੱਚ ਜਜ਼ਬਾ ਹੁੰਦਾ, ਜੋਸ਼ ਹੁੰਦਾ। ਸਾਹਮਣੇ ਥੋੜੀ ਵੇਖਦੀਆਂ ਉਮਰਾਂ। ਇਹ ਤਾਂ ਸਾਡੇ ਇਤਿਹਾਸ ਆ, ਅਸੀਂ ਇਤਿਹਾਸ ਤੋਂ ਸੇਧ ਲੈ ਕੇ ਚੱਲਣ ਵਾਲੀ ਕੌਮ ਆ। ਸਾਡਾ ਇਤਿਹਾਸ ਬਹੁਤ ਵਿਸ਼ਾਲ ਆ। ਇਹਨਾਂ ਦੀ ਪਰਵਾਹ ਨਹੀਂ। ਇਹ ਰਾਜਨੀਤਿਕ ਲੋਕ ਛੋਟੇ ਨੇ, ਇਹ ਕੋਈ ਵੱਡੇ ਨਹੀਂ। ਇਹਨਾਂ ਦੇ ਪਿੱਛੇ ਅਹੁਦੇ ਰੁਤਬੇ ਵੱਡੇ ਨੇ, ਉਹ ਦੁਨਿਆਵੀ ਅਹੁਦੇ ਰੁਤਬੇ ਨੇ, ਉਹ ਸਦੀਵੀ ਰਹਿਣ ਵਾਲੇ ਨਹੀਂ। ਅਸੀਂ ਸਦੀਵੀ ਰਹਿਣ ਵਾਲੇ ਪਾਤਸ਼ਾਹ ਦੀ ਤਾਕਤ ਲੈ ਕੇ ਤੁਰੇ ਹਾਂ।
ਇੱਕ ਵੀਡੀਓ ਤੁਹਾਡੀ ਕਾਫੀ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਰਾਜਾ ਵੜਿੰਗ ਭੱਜਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹ ਕਹਿੰਦੇ ਮੈਂ ਨਹੀਂ ਭੱਜਿਆ ਔਰ ਮੈਨੂੰ ਭੱਜਣ ਦੀ ਕੋਈ ਲੋੜ ਵੀ ਨਹੀਂ।
ਸੱਦ ਲਓ ਫਿਰ, ਆਪਾਂ ਬਹਿ ਕੇ ਵਿਚਾਰ ਕਰ ਲੈਂਦੇ ਉਹਨਾਂ ਨਾਲ। ਤੁਸੀਂ ਦਿਓ ਸੱਦਾ। ਜਿੰਨੀ ਭੱਜਿਆ ਭਗੌੜੇ ਆ। ਹੁਣ ਪਹਿਲਾਂ ਉੱਥੋਂ ਭੱਜ ਕੇ ਆਇਆ ਗਿੱਦੜਬਾਹਾ, ਉੱਥੋਂ ਭੱਜ ਕੇ ਆਇਆ। ਔਰ ਮੈਂ ਤੁਸੀਂ ਬੱਚੇ ਹੋ ਸਾਡੇ, ਮੈਂ ਉਹੋ ਜਿਹੀ ਗੱਲ ਦੱਸ ਨਹੀਂ ਸਕਦਾ ਕਿ ਜਿਹੋ ਜਿਹੀ ਭਾਸ਼ਾ ਉਹਨੇ ਮੇਰੇ ਲਈ ਵਰਤੀ, ਇਹ ਮਤਲਬ ਇੰਨੇ ਗਲਤ ਭਾਸ਼ਾ ਵਰਤੀ ਸੀ, ਤਾਂ ਫਿਰ ਉਹਨੂੰ ਭਜਾਇਆ ਸੀ ਚੋਰ ਨੂੰ। ਔਰ ਚੋਰੀਆਂ ਕਰਨ ਵਾਲੇ ਕਦੇ ਮੂਹਰੇ ਖੜਦੇ ਹੁੰਦੇ ਆ? ਮੈਂ ਤੁਹਾਨੂੰ ਸਪੀਕਰ 'ਚ ਬੋਲ ਕੇ ਕਹਿ ਰਿਹਾ ਸੀ ਵੀ ਖੜ ਇੱਥੇ, ਖੜ ਇੱਥੇ, ਖੜ ਜਾਂਦਾ ਫਿਰ। ਜੇ ਕਣਕੰਡਾ ਸੀ ਖੜ ਜਾਂਦਾ, ਖੜਦਾ ਨਾ, ਖੜਿਆ ਨਹੀਂ ਉੱਥੇ। ਜੇ ਸਹੀ ਸੀ, ਸੱਚਾ ਸੀ, ਜੇ ਜੁਰਤ ਸੀ ਤਾਂ ਖੜ ਕੇ ਜਵਾਬ ਦਿੰਦਾ ਮੇਰੀਆਂ ਗੱਲਾਂ ਦੇ, ਭੱਜਣ ਦੀ ਕੀ ਲੋੜ ਸੀ? ਚੋਰ ਕਦੇ ਵੀ ਸੱਚਾਈ ਦਾ ਸਾਹਮਣਾ ਨਹੀਂ ਕਰ ਸਕਦੇ, ਇਸ ਲਈ ਚੋਰ ਭੱਜਿਆ ਹੈ।
ਇੱਕ ਗੱਲ ਜ਼ਰੂਰ ਕਹੀ ਜਾਂਦੀ ਕਿ ਕੀ ਲੱਗਦਾ ਲੋਕ ਇਸ ਵਾਰ ਪੰਥ ਦਾ ਸਾਥ ਦੇਣਗੇ ਲੋਕ? ਕਿਉਂਕਿ ਬਾਅਦ ਚ ਲੋਕੀ ਪਛਤਾਉਂਦੇ ਜ਼ਰੂਰ ਆ। ਕੀ ਲੱਗਦਾ ਇਸ ਵਾਰ ਲੋਕ ਸਾਥ ਦੇਣਗੇ?
ਇਸ ਵਾਰ ਲੋਕ ਉਹ ਪਛਤਾਵਾ ਪੱਲੇ ਨਹੀਂ ਬੰਨਣਗੇ। ਇਸ ਵਾਰ ਲੋਕਾਂ ਨੇ ਮਨ ਬਣਾਇਆ ਹੋਇਆ ਹੈ ਕਿ ਪੰਥ ਦਾ ਸਾਥ ਦੇਣਾ ਹੈ, ਪੰਥ ਦੀ ਪਹਿਰੇਦਾਰੀ ਕਰਨੀ ਹੈ, ਪੰਥ ਨਾਲ ਖੜਨਾ ਹੈ। ਇਸ ਵਾਰ ਲੋਕ ਇਹ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਕੇਸਰੀ ਹਵਾ ਵਗ ਰਹੀ ਆ। ਕੇਸਰੀ ਰੰਗ ਦੀ ਹਵਾ ਦੇ ਵਿੱਚ ਆਪਣੇ ਆਪ ਨੂੰ ਰੰਗਣ ਤੋਂ ਵਾਂਝੇ ਨਾ ਰਹਿ ਜੇ ਕੋਈ। ਕੇਸਰੀ ਰੰਗ ਦੀ ਹਵਾ ਦੇ ਵਿੱਚ ਹਰੇਕ ਨੂੰ ਆਪਣੇ ਆਪ ਨੂੰ ਰੰਗ ਲੈਣਾ ਚਾਹੀਦਾ ਹੈ।
ਔਰ ਜਿਹੜੀ ਤੁਸੀਂ ਗੱਲ ਕਹਿੰਦੇ ਆ ਪੰਥ ਸਾਥ ਦੇਊਗਾ, ਸਾਥ ਦੇ ਰਹੇ ਆ, ਸਭ ਸੰਗਤ ਸਾਥ ਦੇ ਰਹੀ ਆ। ਸੰਗਤ ਨੂੰ ਬੜੇ ਪਛਤਾਵੇ ਆ, ਸੰਗਤ ਨੇ ਸਾਰਿਆਂ ਨੂੰ ਪਰਖ ਕੇ ਵੇਖ ਲਿਆ। ਸੰਗਤ ਦੀ ਹੁਣ ਟੇਕ ਆ ਕਿ ਕੇਸਰੀ ਨਿਸ਼ਾਨ ਦੇ ਥੱਲੇ ਇਕੱਠੇ ਹੋਣਾ। ਕੇਸਰੀ ਨਿਸ਼ਾਨ ਦੇ ਥੱਲੇ ਇਕੱਠੇ ਹੋਏ ਬਿਨਾਂ ਗੁਜ਼ਾਰਾ ਨਹੀਂ, ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਏ ਬਿਨਾਂ ਨਸ਼ਾ ਨਹੀਂ ਬੰਦ ਹੋਣਾ, ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ। ਸੋ ਪਾਤਸ਼ਾਹ ਦੀ ਰਹਿਮਤ ਨਾਲ ਸੰਗਤ ਨੇ ਮਨ ਬਣਾ ਲਿਆ ਹੈ, ਤੇ ਮਨ ਬਣੇ ਹੋਏ ਪਾਤਸ਼ਾਹ ਮਿਹਰ ਕਰਨਗੇ, ਆਪਾਂ ਫਤਿਹ ਹਾਸਲ ਕਰਾਂਗੇ।
ਲਾਸਟ 'ਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਦਰਸ਼ਕ ਬੜੇ ਸਿਆਣੇ ਨੇ, ਲੋਕ ਬੜੇ ਸਿਆਣੇ ਨੇ। ਮੈਂ ਸੰਗਤ ਦੇ ਵਿੱਚ ਖੜ ਕੇ ਭਰੋਸਾ ਦਿਵਾਉਣਾ ਹੈ। ਬਾਣੀ ਪੜ੍ਹਦੇ ਆ ਨਾ ਵਿੱਚ, ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਰੱਬ ਦਾ ਰੂਪ ਆ। ਸੰਗਤ ਨੂੰ ਭਰੋਸਾ ਦਿਵਾਉਣਾ ਹੈ ਕਿ ਤੁਹਾਡੀ ਧੌਣ ਨਹੀਂ ਨੀਵੀਂ ਹੋਣ ਦੇਊਂਗਾ। ਦੁਨੀਆ ਤੁਹਾਡੇ ਤੇ ਮਾਣ ਕਰੂਗੀ ਜੇ ਤੁਸੀਂ ਮੈਨੂੰ ਇੱਕ ਵਾਰ ਪਾਰਲੀਮੈਂਟ ਭੇਜੋ। ਦੁਨੀਆ ਤੁਹਾਨੂੰ ਕਹੂਗੀ ਕਿ ਸੱਚਮੁੱਚ ਲੁਧਿਆਣੇ ਵਾਲਿਓ, ਤੁਸੀਂ ਸਹੀ ਬੰਦਾ ਚੁਣ ਕੇ ਭੇਜਿਆ ਹੈ। ਆਪਾਂ ਉੱਥੇ ਦੂਜੇ ਐਮਪੀਆਂ ਵਾਂਗੂ ਬੈਂਚਾਂ ਤੇ ਬਹਿਣ ਨਹੀਂ ਜਾਣਾ। ਆਪਾਂ ਉੱਥੇ ਸਾਹਮਣੇ ਕੋਈ ਹੋਵੇ, ਜਿਹੜੇ ਵੱਡੇ ਵੱਡੇ ਲੀਡਰਾਂ ਦਾ ਨਾਂ ਲਿਆ ਨਾ ਤੁਸੀਂ, ਜਿਹੜੇ ਇੱਥੇ ਆ ਕੇ ਲਲਕਾਰੇ ਮਾਰ ਕੇ ਗਏ ਆ, ਕਿਸੇ ਦੀ ਹਿੰਮਤ ਨਹੀਂ ਹੋਊਗੀ ਵੀ ਆਪਣੀਆਂ ਗੱਲਾਂ ਦੇ ਜਵਾਬ ਦੇ ਸਕੇ। ਆਪਾਂ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਰੱਖਦੇ ਹਾਂ, ਉਸ ਪਾਤਸ਼ਾਹ ਦੀ ਕਿਰਪਾ ਨਾਲ ਆਏ ਹਾਂ। ਆਪਾਂ ਹੰਕਾਰ ਨਹੀਂ ਕਰਦੇ, ਉਸ ਪਾਤਸ਼ਾਹ ਦੀ ਰਹਿਮਤ ਦੇ ਨਾਲ ਕਹਿੰਦੇ ਹਾਂ, ਆਪਾਂ ਹੰਕਾਰ ਨਹੀਂ ਕਰਦੇ ਕਿ ਆਪਾਂ ਦਲੇਰੀ ਦੇ ਨਾਲ, ਦ੍ਰਿੜਤਾ ਦੇ ਨਾਲ ਲੋਕ ਮਸਲੇ ਹੱਲ ਕਰਵਾਉਣੇ ਆ। 1947 ਤੋਂ ਸ਼ੁਰੂ ਕਰਾਂਗੇ, 1966 ਦੀ ਵੀ ਗੱਲ, 1984 ਦੀ ਵੀ ਗੱਲ ਹੋਊ, ਜਿਹੜੀ ਅੱਜ ਤੱਕ ਕਿਸੇ ਦਸਤਾਰ ਵਾਲੇ ਨੇ ਉੱਥੇ ਜਾ ਕੇ ਕੀਤੀ ਨਹੀਂ। ਤੇ ਪਾਤਸ਼ਾਹ ਦੀ ਰਹਿਮਤ ਨਾਲ ਕਹਿੰਦੇ ਆ, ਜੇ ਤੁਹਾਡਾ ਦਾਸ ਮੈਂਬਰ ਪਾਰਲੀਮੈਂਟ ਚੁਣਿਆ ਹੋਇਆ ਹੁੰਦਾ, ਕਿਸੇ ਦੀ ਮਜਾਲ ਨਹੀਂ ਸੀ ਸਰਕਾਰ ਨੂੰ ਸਾਡੇ ਭਰਾਵਾਂ ਨੂੰ ਕੋਈ ਡਿਬਰੂਗੜ੍ਹ ਲੈ ਜਾਂਦਾ। ਕਿਸੇ ਦੀ ਸਰਕਾਰ ਮਜਾਲ ਨਹੀਂ ਸੀ ਕਿਸੇ ਵੀ ਸਰਕਾਰ ਦੀ ਕਿ ਨਸ਼ਾ ਛਡਾਉਣ ਵਾਲਿਆਂ ਨੂੰ ਜੇਲ੍ਹਾਂ 'ਚ ਭੇਜਿਆ ਜਾਂਦਾ। ਮਾਨ ਸਨਮਾਨ ਹੋਣੇ ਸੀ ਉਹਨਾਂ ਦੇ। ਉਸ ਰਾਜ ਭਾਗ ਦੀ ਬਹਾਲੀ ਲਈ ਤੁਰੇ ਆ ਸਾਥੀਓ। ਸੰਗਤ ਤੋਂ ਸਹਿਯੋਗ ਦੀ ਅਪੀਲ ਹੈ ਕਿ ਸੰਗਤ ਸਾਥ ਦੇਵੇ, ਇੱਕ ਵਾਰ, ਇੱਕ ਵਾਰ ਆਪਦੇ ਭਰਾ ਨੂੰ ਉੱਥੇ ਭੇਜੇ, ਫਿਰ ਤੁਹਾਨੂੰ ਚੁਣੇ ਹੋਏ ਦੀ ਅਹਿਮੀਅਤ ਦੱਸਾਂ ਕੀ ਹੁੰਦੀ ਆ, ਚੁਣੇ ਹੋਏ ਦੀ ਮਹੱਤਤਾ ਦੱਸਾਂਗੇ ਕੀ ਹੁੰਦੀ ਹੈ।
ਤਾਂ ਇਹ ਅਸੀਂ ਗੱਲਬਾਤ ਕੀਤੀ ਹੈ ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਜੋ ਲੜ ਰਹੇ ਨੇ ਕਮਲਜੀਤ ਸਿੰਘ ਬਰਾੜ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ। ਤੁਸੀਂ ਤਸਵੀਰਾਂ ਨਾਲ ਦੇਖ ਸਕਦੇ ਹੋ ਕਿ ਇਹਨਾਂ ਦਾ ਐਡਾ ਵੱਡਾ ਕਾਫਲਾ ਜਿਹੜਾ ਕਿ ਲੁਧਿਆਣੇ ਅੱਜ ਰੋਡ ਸ਼ੋਅ ਕਰਨ ਆਇਆ ਹੈ। ਤਸਵੀਰਾਂ ਤੁਸੀਂ ਨਾਲ ਚੱਲਦੀਆਂ ਹੋਈ ਦੇਖ ਸਕਦੇ ਹੋ ਕਿ ਚੋਣ ਨਿਸ਼ਾਨ ਜਿਹੜਾ ਕਿ ਮਾਈਕ ਹੈ। 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ, ਜਿੱਥੇ ਬਾਕੀ ਉਮੀਦਵਾਰ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ, ਉੱਥੇ ਹੀ ਕਮਲਜੀਤ ਸਿੰਘ ਬਰਾੜ ਵੀ ਅੱਜ ਲੁਧਿਆਣੇ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।